ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਖੱਟੀ ਮਿੱਠੀ ਇਮਲੀ ਦੀ ਚਟਣੀ ਬਣਾਉਂਦੇ ਆ ਤੇ ਪੁਦੀਨੇ ਦੀ ਹਰੀ ਚਟਣੀ ਆਪਾਂ ਤਿਆਰ ਕਰਦੇ ਆ। ਆਓ ਆਪਾਂ ਵੇਖੀਏ ਆਪਾਂ ਨੂੰ ਇਹਦੇ ਲਈ ਕੀ ਕੁਝ ਚਾਹੀਦਾ। ਆਪਾਂ ਇਮਲੀ ਨੂੰ 2 ਘੰਟੇ ਪਹਿਲਾਂ ਭਿਉਂ ਕੇ ਰੱਖਤਾ ਸੀਗਾ ਤੇ ਇਹ ਆਪਾਂ 250 ਗ੍ਰਾਮ ਹੀ ਗੁੜ ਲਿਆ, ਜਿਸ ਨੂੰ ਮੈਂ ਕੁੱਟ ਲਿਆ। ਇਹ ਵੀ 250 ਗ੍ਰਾਮ ਹੀ ਲਈ ਹੈ, ਇੱਕੋ ਜਿਹੀ ਕੁਆਂਟੀਟੀ ਲਈ ਆ ਆਪਾਂ। ਇਹ ਆਪਾਂ ਕਾਲਾ ਨਮਕ ਤੇ ਚਿੱਟਾ ਨਮਕ ਲਿਆ ਥੋੜ੍ਹਾ ਥੋੜ੍ਹਾ। ਇਹ ਆਪਣੇ ਕੋਲੇ ਜੀਰਾ ਭੁੰਨਿਆ ਵਾ ਤੇ ਉਸ ਨੂੰ ਮੈਂ ਕੁੱਟ ਲਿਆ ਚੰਗੀ ਤਰ੍ਹਾਂ। ਇਹ ਆਪਣੇ ਕੋਲੇ ਹੈਗੀ ਆ ਕਾਲੀ ਮਿਰਚ ਥੋੜ੍ਹੀ ਜਿਹੀ, ਤੇ ਇਹ ਆਪਾਂ ਲਿਆ ਕਸ਼ਮੀਰੀ ਪਾਊਡਰ, ਤੇ ਇਹ ਆਪਾਂ ਲਈ ਆ ਮਗਜ਼ ਤੇ ਹਿੰਗ ਹੋ ਗਈ, ਤੇ ਆਪਣੇ ਕੋਲੇ ਇਹ ਚਾਟ ਮਸਾਲਾ ਏ, ਥੋੜ੍ਹਾ ਜਿਹਾ ਚਾਟ ਮਸਾਲਾ ਏ ਇੰਨਾ ਕੁ। ਤੇ ਇਹ ਆਪਾਂ ਫੂਡ ਕਲਰ ਲਿਆ ਤੇ ਇਹ ਹੁਣ ਆਪਾਂ ਤਿਆਰ ਕਰਦੇ ਹਾਂ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਵਾ ਤੇ ਫਿਰ ਆਪਾਂ ਇਹਨੂੰ ਪੁਣਾਂਗੇ ਪਤੀਲੇ ਦੇ ਵਿੱਚ। ਆਪਾਂ ਇਮਲੀ ਨੂੰ ਹੁਣ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਹੁਣ ਆਪਾਂ ਇਹਨੂੰ ਪਤੀਲੇ ਦੇ ਵਿੱਚ ਪੁਣਦੇ ਹਾਂ। ਆਪਾਂ ਇਸ ਤਰ੍ਹਾਂ ਪੂਣੀ ਰੱਖ ਕੇ ਇਹ ਇਮਲੀ ਨੂੰ ਸਾਰੀ ਨੂੰ ਆਪਾਂ ਇਹਦੇ ਵਿੱਚ ਪੁਣ ਲੈਣਾ। ਇਹ ਹੌਲੀ ਹੌਲੀ ਪੁਣ ਕੇ ਫਿਰ ਆਪਾਂ ਇਹਨੂੰ ਹੌਲੀ ਹੌਲੀ ਸਿਮ ਗੈਸ ਤੇ ਹੀ ਤਿਆਰ ਕਰਨਾ ਵਾ। ਇੱਦਾਂ ਥੋੜ੍ਹਾ ਜਿਹਾ ਟਾਈਮ ਲੱਗਦਾ, ਨਾਲੇ ਇਹ ਸਾਰੀ ਇਹ ਵਿੱਚੇ ਹੀ ਮਿਕਸ ਹੋ ਜੂਗੀ। ਜਿਹੜੀਆਂ ਇਹਨਾਂ ਦੀਆਂ ਹੈਗੀਆਂ ਨੇ ਗਿਲਟੀਆਂ ਜਿਹੀਆਂ, ਉਹ ਸਾਰੀਆਂ ਆਪਾਂ ਕੱਢ ਕੇ ਸੁੱਟ ਦੇਣੀਆਂ। ਜਿਹੜਾ ਰਹਿ ਗਿਆ ਇਹਨੂੰ ਆਪਾਂ ਫਿਰ ਦੁਬਾਰਾ ਪਾ ਦੇਣਾ। ਇੱਦਾਂ ਚਮਚੇ ਦੀ ਸਹਾਇਤਾ ਨਾਲ ਤੁਸੀਂ ਇੱਦਾਂ ਹਿਲਾ ਲਓ। ਇਹ ਸਾਰੀ ਇਮਲੀ ਹੁਣ ਘਿਲ ਗਈ ਆ, ਉਹਦਾ ਸਾਰਾ ਜੂਸ ਜਿਹਾ ਸਾਰਾ ਉਹ ਪਤੀਲੇ 'ਚ ਪੈ ਗਿਆ। ਇਹ ਤਾਂ ਹੁਣ ਸਿਰਫ ਉਹਦੀਆਂ ਡੱਕੇ ਵਗੈਰਾ ਜਿਹੇ ਤੇ ਗਿਲਟੀਆਂ ਜਿਹੀਆਂ ਰਹਿ ਗਈਆਂ। ਆਹ ਦੇਖੋ, ਬਹੁਤ ਸੋਹਣਾ ਇਹਦਾ ਕਲਰ ਹੈ। ਤੇ ਹੁਣ ਆਪਾਂ ਗੈਸ ਚਲਾਉਂਦੇ ਹਾਂ ਤੇ ਇਹਦੇ ਵਿੱਚ ਆਪਾਂ ਗੁੜ ਵੀ ਪਾ ਲੈਣਾ ਵਾ। ਇਹਨੂੰ ਆਪਾਂ ਸਿਮ ਗੈਸ ਤੇ ਹੌਲੀ ਹੌਲੀ ਬਣਾਉਣਾ। ਜਦੋਂ ਥੋੜ੍ਹਾ ਜਿਹਾ ਉਬਾਲਾ ਆ ਗਿਆ, ਉਦੋਂ ਆਪਾਂ ਜਿਹੜੇ ਲੂਣ ਵਗੈਰਾ ਦੇ ਆ ਸਾਰਾ ਕੁਛ ਮਸਾਲੇ, ਉਹ ਆਪਾਂ ਉਦੋਂ ਪਾਉਣੇ ਆ ਵਿੱਚ।
ਲਓ ਜੀ, ਵੇਖੋ ਹੁਣ ਆਪਣਾ ਇਹ ਨਾ ਸਾਰਾ ਚੰਗੀ ਤਰ੍ਹਾਂ ਰਿੱਝੀ ਜਾਂਦਾ। ਹੁਣ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਪਾ ਦੇਣੇ ਆ। ਇਹ ਆਪਾਂ ਲੂਣ ਪਾਉਂਦੇ ਆ, ਇਹਦੇ ਨਾਲ ਇੱਕਦਮ ਉਬਾਲਾ ਜਿਹਾ ਆ ਜਾਂਦਾ ਉੱਪਰ ਨੂੰ। ਥੋੜ੍ਹਾ ਜਿਹਾ ਉਦੋਂ ਗੈਸ ਸਿਮ ਕਰ ਲਓ, ਇਹਨੂੰ ਚੰਗੀ ਤਰ੍ਹਾਂ ਹਿਲਾ ਲਓ। ਜਿਹੜੇ ਆਪਾਂ ਦੂਜੇ ਸਾਰੇ ਮਸਾਲੇ ਲਏ ਸੀ, ਕਾਲੀ ਮਿਰਚ ਆ, ਇਹ ਆਪਾਂ ਪਾ ਦੇਣੀ ਆ। ਇਹ ਆਪਾਂ ਜਿਹੜਾ ਕਸ਼ਮੀਰੀ ਪਾਊਡਰ ਲਿਆ ਸੀਗਾ, ਇਹਦੇ ਨਾਲ ਕਲਰ ਸੋਹਣਾ ਆ ਜਾਂਦਾ ਤੇ ਇੱਕ ਥੋੜ੍ਹਾ ਜਿਹਾ ਤਿੱਖਾ ਹੋ ਜਾਂਦਾ। ਤੇ ਆਪਾਂ ਜੀਰਾ ਭੁੰਨਿਆ ਵਾ ਜਿਹੜਾ, ਇਹ ਪਾਉਂਦੇ ਆ। ਇਹ ਆਪਣੇ ਕੋਲ ਹੈਗਾ ਥੋੜ੍ਹੀ ਜਿਹੀ, ਤੇ ਇਹ ਆਪਣੇ ਕੋਲ ਹੈਗਾ ਵਾ ਪਾਊਡਰ ਚਾਟ ਮਸਾਲਾ। ਜਿਹੜੇ ਮਗਜ ਆ ਉਹ ਆਪਾਂ ਬਾਅਦ ਚ ਪਾਵਾਂਗੇ ਜਦੋਂ ਥੋੜ੍ਹਾ ਜਿਹਾ ਇਹ ਠੰਡਾ ਹੋ ਗਿਆ। ਕਲਰ ਤਾਂ ਬਹੁਤ ਸੋਹਣਾ ਆਇਆ, ਉੱਦਾਂ ਆਪਾਂ ਇਹਦੇ ਵਿੱਚ ਫਿਰ ਵੀ ਫੂਡ ਕਲਰ ਥੋੜ੍ਹਾ ਜਿਹਾ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਇਹ ਹਿਲਾ ਲੈਣਾ। ਇਹਨੂੰ ਹਜੇ ਥੋੜ੍ਹਾ ਜਿਹਾ ਹੋਰ ਆਪਾਂ ਕੁੱਕ ਕਰਾਂਗੇ। ਜਿੰਨਾ ਤੁਸੀਂ ਜ਼ਿਆਦਾ ਥੋੜ੍ਹਾ ਜਿਹਾ ਸੰਘਣਾ ਰੱਖੋਗੇ, ਓਨੀ ਇਹ ਟਾਈਮ ਲੰਮਾ ਕੱਟ ਜਾਂਦੀ ਆ, ਫਿਰ ਖਰਾਬ ਨਹੀਂ ਹੁੰਦੀ ਛੇਤੀ। ਹੁਣ ਆਪਾਂ ਥੋੜ੍ਹਾ ਜਿਹਾ ਫੂਡ ਕਲਰ ਪਾਉਣਾ। ਇਹ ਆਪਾਂ ਡਾਰਕ ਵਾਲਾ ਲਿਆ। ਬਸ ਇੰਨਾ ਕੁ ਪਾਉਣਾ। ਆਹ ਦੇਖੋ, ਇਹਦੇ ਨਾਲ ਕਲਰ ਹੋਰ ਵੀ ਸੋਹਣਾ ਬਣ ਗਿਆ। ਹੁਣ ਆਪਾਂ ਇਹਨੂੰ ਸਿਮ ਤੇ ਹਜੇ 5 ਕੁ ਮਿੰਟ ਹੋਰ ਰਿੰਨਣ ਵਾਸਤੇ ਰੱਖਾਂਗੇ। ਲਓ ਜੀ, ਦੇਖੋ ਹੁਣ ਆਪਣੀ ਸੌਸ ਆ ਜਿਹੜੀ ਇਹ ਬਿਲਕੁਲ ਤਿਆਰ ਹੋ ਗਈ ਹੈ। ਦੇਖੋ ਸੰਘਣੀ ਵੀ ਹੋ ਗਈ ਕਾਫੀ, ਹੈ ਨਾ। ਹੁਣ ਜਿਹੜੇ ਮਗਜ ਆ ਉਹ ਆਪਾਂ ਥੋੜ੍ਹਾ ਜਿਹੀ ਇਹ ਠੰਡੀ ਹੋ ਜਾਵੇ, ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ ਤੇ ਇਹਨੂੰ ਆਪਾਂ ਠੰਡੀ ਹੋਣ ਵਾਸਤੇ ਰੱਖਦੇ ਆ। ਫਿਰ ਆਪਾਂ ਮਗਜ ਇਹਦੇ ਵਿੱਚ ਪਾਵਾਂਗੇ ਤੇ ਕੱਚ ਦੇ ਭਾਂਡੇ ਦੇ ਵਿੱਚ ਆਪਾਂ ਕੱਢ ਕੇ ਰੱਖ ਲੈਣੀ ਆ, ਜਿਹਦਾ ਢੱਕਣ ਆ ਜਿਹੜਾ ਉਹ ਟਾਈਟ ਹੋ ਜਾਵੇ, ਫਿਰ ਇਹ ਲੰਮਾ ਟਾਈਮ ਤੁਸੀਂ ਰੱਖ ਸਕਦੇ ਆ। ਤੇ ਆਪਾਂ ਫਿਰ ਤੁਹਾਨੂੰ ਠੰਡੀ ਹੋਈ ਤੋਂ ਮਗਜ ਪਾਉਂਦੇ ਆ, ਫਿਰ ਤੁਹਾਨੂੰ ਦੱਸਦੇ ਆ ਕਦੋਂ ਪਾਉਣੇ ਆ। ਲਓ ਜੀ, ਦੇਖੋ ਹੁਣ ਆਪਣੀ ਸੌਸ ਆ ਜਿਹੜੀ ਇਹ ਬਿਲਕੁਲ ਤਿਆਰ ਹੋ ਗਈ ਹੈ। ਦੇਖੋ ਸੰਘਣੀ ਵੀ ਹੋ ਗਈ ਕਾਫੀ, ਹੈ ਨਾ। ਹੁਣ ਜਿਹੜੇ ਮਗਜ ਆ ਉਹ ਆਪਾਂ ਥੋੜ੍ਹਾ ਜਿਹੀ ਇਹ ਠੰਡੀ ਹੋ ਜਾਵੇ, ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ ਤੇ ਇਹਨੂੰ ਆਪਾਂ ਠੰਡੀ ਹੋਣ ਵਾਸਤੇ ਰੱਖਦੇ ਆ। ਫਿਰ ਆਪਾਂ ਮਗਜ ਇਹਦੇ ਵਿੱਚ ਪਾਵਾਂਗੇ ਤੇ ਕੱਚ ਦੇ ਭਾਂਡੇ ਦੇ ਵਿੱਚ ਆਪਾਂ ਕੱਢ ਕੇ ਰੱਖ ਲੈਣੀ ਆ, ਜਿਹਦਾ ਢੱਕਣ ਆ ਜਿਹੜਾ ਉਹ ਟਾਈਟ ਹੋ ਜਾਵੇ, ਫਿਰ ਇਹ ਲੰਮਾ ਟਾਈਮ ਤੁਸੀਂ ਰੱਖ ਸਕਦੇ ਆ। ਤੇ ਆਪਾਂ ਫਿਰ ਤੁਹਾਨੂੰ ਠੰਡੀ ਹੋਈ ਤੋਂ ਮਗਜ ਪਾਉਂਦੇ ਆ, ਫਿਰ ਤੁਹਾਨੂੰ ਦੱਸਦੇ ਆ ਕਦੋਂ ਪਾਉਣੇ ਆ।
ਲਓ ਜੀ, ਹੁਣ ਆਪਾਂ ਹਰੀ ਪੁਦੀਨੇ ਤੇ ਧਨੀਏ ਦੀ ਚਟਣੀ ਤਿਆਰ ਕਰੀਏ। ਆਪਾਂ ਥੋੜ੍ਹਾ ਜਿਹਾ ਧਨੀਆ ਲਿਆ ਤੇ ਥੋੜ੍ਹਾ ਜਿਹਾ ਪੁਦੀਨਾ ਲਿਆ, ਇਹ ਆਪਾਂ ਘਰੋਂ ਫਰੈਸ਼ ਤੋੜਿਆ, ਦੇਖੋ ਕਿੱਡਾ ਸੋਹਣਾ। ਤੇ ਹੁਣ ਆਪਾਂ ਇਹਦੇ ਵਿੱਚ ਹੋਰ ਆਪਾਂ ਕੀ ਕੁਝ ਪਾਉਣਾ ਵਾ। ਇੱਕ ਆਪਾਂ ਨਿੰਬੂ ਨੂੰ ਨਿਚੋੜ ਕੇ ਰੱਖ ਲਿਆ, ਚਾਰ ਆਪਾਂ ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਅਦਰਕ ਲੈ ਲਿਆ। ਇਹ ਆਪਣੇ ਕੋਲੇ ਜੀਰੇ ਦਾ ਪਾਊਡਰ ਆ ਤੇ ਇਹ ਆਪਾਂ ਥੋੜ੍ਹੀ ਜਿਹੀ ਸ਼ੂਗਰ ਲਈ ਆ, 1.5 ਕੁ ਚਮਚ ਆ। ਤੇ ਆਪਣੇ ਕੋਲੇ ਹੈਗਾ ਵਾ ਕਾਲਾ ਲੂਣ ਤੇ ਇਹ ਕਾਲੀ ਪੀਸੀ ਵੀ ਮਿਰਚ ਆ। ਹੁਣ ਆਪਾਂ ਇਹਨੂੰ ਪਹਿਲਾਂ ਬਰੀਕ ਕੱਟਦੇ ਆ, ਫਿਰ ਆਪਾਂ ਗ੍ਰਾਈਂਡਰ ਦੇ ਵਿੱਚ ਪਾ ਕੇ ਇਹਨੂੰ ਪੀਸ ਲੈਂਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ। ਲਓ ਜੀ, ਹੁਣ ਆਪਾਂ ਧਨੀਆ ਜਿਹੜਾ ਤੇ ਪੁਦੀਨਾ ਇਹਨੂੰ ਬਰੀਕ ਕੱਟ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਕੇ ਪੀਸ ਲੈਂਦੇ ਆ ਚੰਗੀ ਤਰ੍ਹਾਂ। ਨਾਲ ਹੀ ਜਿਹੜੀਆਂ ਆਪਣੀਆਂ ਮਿਰਚਾਂ ਤੇ ਅਦਰਕ ਹੈ, ਇਹਨੂੰ ਵੀ ਪਾ ਦਿੰਦੇ ਆ। ਹੁਣ ਚੰਗੀ ਤਰ੍ਹਾਂ ਬਰੀਕ ਪੀਸ ਲੈਣਾ। ਹੁਣ ਇਸ ਤਰ੍ਹਾਂ ਦਾ ਇਹ ਪੀਸਿਆ ਗਿਆ। ਹੁਣ ਆਪਾਂ ਇਹਦੇ ਵਿੱਚ ਲੈਮਨ ਦਾ ਜੂਸ ਆ ਜਿਹੜਾ, ਇਹ ਵੀ ਪਾ ਦੇਣਾ। ਤੇ ਆਪਾਂ ਜਿਹੜੇ ਇਹ ਮਸਾਲੇ ਆ, ਇਹ ਲੂਣ ਹੋ ਗਿਆ, ਸ਼ੂਗਰ ਹੋ ਗਈ ਤੇ ਆਪਣੀ ਕਾਲੀ ਮਿਰਚ, ਧਨੀਏ ਦਾ ਪਾਊਡਰ, ਇਹ ਸਾਰਾ ਕੁਛ ਵਿੱਚ ਪਾ ਦੇਣਾ ਵਾ। ਤੇ ਆਪਾਂ 4 ਕੁ ਪੀਸ ਬਰਫ਼ ਦੇ ਲਏ ਆ। ਇਹਨੂੰ ਤਾਂ ਪਾਈਦਾ, ਜਾਂ ਤੁਸੀਂ ਥੋੜ੍ਹਾ ਜਿਹਾ ਚਮਚ ਕੁ ਪਾਣੀ ਦਾ ਪਾ ਲਓ, ਨਹੀਂ ਬਰਫ਼ ਪਾ ਲਓ, ਇਹਦੇ ਨਾਲ ਕਾਲੀ ਨਹੀਂ ਹੁੰਦੀ ਚਟਣੀ। ਤੇ ਇਸ ਕਰਕੇ ਮੈਂ ਵਿੱਚ ਇਹ ਥੋੜ੍ਹਾ ਜਿਹਾ ਪਾਤਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਪੀਸ ਲੈਣਾ। ਲਓ ਜੀ, ਆਪਣੀ ਖੱਟੀ ਮਿੱਠੀ ਇਮਲੀ ਦੀ ਚਟਣੀ ਤੇ ਆਪਣੀ ਹਰੀ ਪੁਦੀਨੇ ਦੀ ਚਟਣੀ ਤਿਆਰ ਹੋ ਗਈ ਆ। ਦੋਵੇਂ ਚਟਣੀਆਂ ਆਪਾਂ ਤਿਆਰ ਕਰ ਲਈਆਂ। ਇਹਨਾਂ ਨੂੰ ਤੁਸੀਂ ਬੇਲ ਪੂਰੀ ਨਾਲ ਜਾਂ ਦਹੀਂ ਭੱਲਿਆਂ ਨਾਲ ਬਣਾ ਕੇ, ਚਾਟ ਪਾਪੜੀ ਨਾਲ, ਜਿਵੇਂ ਇੱਦਾਂ ਤੁਸੀਂ ਕਿਸੇ ਵੀ ਚੀਜ਼ ਨਾਲ ਬਣਾ ਕੇ ਖਾ ਸਕਦੇ ਆ। ਤੇ ਇਸ ਤਰ੍ਹਾਂ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ ਤੇ ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਸੀਂ ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੌਕ ਤੇ ਵੀ ਵੇਖ ਸਕਦੇ ਆ। ਮਿਲਦੇ ਹਾਂ ਆਪਾਂ ਨੈਕਸਟ ਟਾਈਮ ਨਵੀਂ ਵੀਡੀਓ ਨਾਲ।